ਸੋ ਫਤਿਹਗੜ੍ਹ ਚੂੜੀਆਂ ਤੋਂ 4 ਕਿਲੋਮੀਟਰ ਦੂਰ ਪਿੰਡ ਤੇਜਾ ਵਿਖੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਸਪੋਰਟਸ ਕਲੱਬ ਅਤੇ NRI ਵੀਰਾਂ ਦੇ ਪਿੰਡ ਦੇ ਸਹਿਯੋਗ ਦੇ ਨਾਲ ਦੂਸਰਾ ਕਬੱਡੀ ਕੱਪ 19 ਦਸੰਬਰ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੱਡੇ ਵੱਡੇ ਚੋਟੀ ਦੀਆਂ ਟੀਮਾਂ ਅਤੇ ਖਿਡਾਰੀ ਪਹੁੰਚ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਕਬੱਡੀ ਦੇ ਨਾਲ ਪਿਆਰ ਕਰਨ ਵਾਲੇ ਮਨਤੇਜਾ ਤੇ ਉਸ ਦੇ ਸਾਥੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਸਪੋਰਟਸ ਕਲੱਬ, NRI ਵੀਰਾਂ ਤੇ ਪਿੰਡ ਦੇ ਸਹਿਯੋਗ ਦੇ ਨਾਲ ਦੂਸਰਾ ਕਬੱਡੀ ਕੱਪ 19 ਦਸੰਬਰ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੱਡੀ ਵੱਡੀ ਚੋਟੀ ਦੀਆਂ ਟੀਮਾਂ ਤੇ ਰਾਸ਼ਟਰੀ ਕਬੱਡੀ ਖਿਡਾਰੀ ਪਹੁੰਚ ਰਹੇ ਨੇ। ਉਹਨਾਂ ਦੱਸਿਆ ਕਿ ਪਹਿਲਾ ਇਨਾਮ 1.5 ਲੱਖ ਦਾ, ਦੂਜਾ ਇਨਾਮ 1.25 ਲੱਖ ਤੇ ਤੀਜਾ ਇਨਾਮ ਹੋਰ ਵੀ ਜਿਹੜੇ ਕਿ ਕਾਫੀ ਇਨਾਮ ਦਿੱਤੇ ਜਾ ਰਹੇ ਨੇ। ਤੇ ਉੱਥੇ ਮਨਤੇਜਾ ਨੇ ਕਬੱਡੀ ਕੱਪ ਬਾਰੇ ਜਾਣਕਾਰੀ ਦਿੰਦੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਹਾਂਜੀ ਹਾਂਜੀ ਇੱਕ ਸੁਰ ਸਿੰਘ ਜੋ ਗੋਪੀ ਦੀ ਫਰੰਦੀਪੁਰੀ ਦੀ ਟੀਮ ਜੋ, ਅੰਬਾ ਸੁਰ ਸਿੰਘ ਦੀ ਜੋ, ਗੁਰਦਾਸਪੁਰ ਲੈਂਸ ਲਾੜ ਜੌਲ ਦੀ ਤੇ ਰਮਦਾਸ ਸੰਗਤ ਨੰਗਲ ਸੱਜਣ ਭਲਵਾਨ ਦੀ ਟੀਮ ਜੋ।
ਤੇ ਖਿਡਾਰੀ ਕਿਹੜੇ ਕਿਹੜੇ ਆ ਜਿਹੜੇ ਚੋਟੀ ਦੇ ਖਿਡਾਰੀ ਆ?
ਖਿਡਾਰੀ ਇੱਥੇ ਪਹੁੰਚ ਰਹੇ ਜੋ ਅੰਬਾ, ਗੋਪੀ ਤੇ ਜੌਲ ਬਿੱਲਾ।
ਤੇ ਕਿਸ ਤਰ੍ਹਾਂ ਦੇ ਨਾਮ ਰੱਖੇ ਤੁਸੀਂ?
ਨਾ ਪਹਿਲਾ ਨਾਮ 1.5 ਲੱਖ, ਪਹਿਲਾ ਨਾਮ 1.5 ਲੱਖ ਜੋ, ਦੂਜਾ 1.25 ਜੋ।
ਵੱਡੇ ਨਾਮ।
ਹਾਂਜੀ, ਬੈਸਟ ਤੇ ਰੇਡਰ ਜਾਫੀ ਨੂੰ ਮੋਟਰਸਾਈਕਲ ਜੋ।
ਇਸ ਤੋਂ ਇਲਾਵਾ ਵੀ ਕਬੱਡੀ ਤੋਂ ਇਲਾਵਾ ਵੀ ਕੁਝ ਖੇਡਾਂ ਹੈਗੀਆਂ?
ਨਹੀਂ ਨਹੀਂ, ਕਬੱਡੀ ਦੇ ਇਲਾਵਾ ਕੱਖ ਨਹੀਂ ਜੋ।
ਇਹ ਇੱਕ ਰੋਜ਼ਾ?
ਹਾਂਜੀ।
ਇੱਕ ਦਿਨ ਦਾ?
ਹਾਂਜੀ, ਇੱਕ ਦਿਨ ਦਾ।
ਕਿਸ ਤਰ੍ਹਾਂ ਦੇ ਤੁਸੀਂ ਪ੍ਰਬੰਧ ਕੀਤੇ ਗਏ ਆ ਜੀ?
ਬਹੁਤ ਵਧੀਆ ਤਿਆਰੀਆਂ ਹੋਈਆਂ ਜੀ। ਤੁਸੀਂ ਦੇਖਿਆ ਹੀ ਆਪਣੇ ਚੈਨਲ ਰਾਹੀਂ ਕਿ ਬਹੁਤ ਵਧੀਆ ਤਿਆਰੀਆਂ ਸਾਡੇ ਟੂਰਨਾਮੈਂਟ ਦੀਆਂ ਹੋਈਆਂ ਵਾ। 19 ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਪਿੰਡ ਦੇ ਨਗਰ ਪਿੰਡ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਉੱਚ ਚੋਟੀ ਦੇ ਕਬੱਡੀ ਦੇ ਨਾਮੀ ਪਲੇਅਰ ਆ ਰਹੇ ਨੇ। ਤੇ ਇਹਦੇ ਵਿੱਚ ਕੋਈ ਵੀ ਟਿਕਟ, ਕੋਈ ਵੀ ਕੋਈ ਖਰਚਾ ਨਹੀਂ, ਕੋਈ ਵੀ ਕੋਈ ਰਹਿਣ ਸਹਿਣ ਦੀ ਕੋਈ ਪੂਰੀ ਫੁੱਲ ਤਿਆਰੀ ਆ ਸਾਡੇ ਇਹਦੇ ਵਿੱਚ ਟੂਰਨਾਮੈਂਟ ਦੇ ਵਿੱਚ। ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ। ਤੁਹਾਡੇ ਚੈਨਲ ਰਾਹੀਂ ਗਰਾਊਂਡ ਦੇ ਵੀ ਅਸੀਂ ਝਾਤੀ ਮਾਰ ਕੇ ਵੇਖ ਲਈ ਆ, ਤੁਸੀਂ ਸਾਰਾ ਕੁਝ ਦੇਖ ਲਿਆ। ਬਹੁਤ ਵਧੀਆ ਗਰਾਊਂਡ ਬਣੀ ਆ, ਫੁੱਲ ਸਾਡੀਆਂ ਤਿਆਰੀਆਂ ਏ, ਜਿਹਦੇ ਵਿੱਚ ਨਾਮੀ ਪਲੇਅਰ ਜੀਵਨ ਦੀਪ ਦਬੁਰਜੀ, ਮੱਖਣ ਜੀ ਤੇ ਬਹੁਤ ਵਧੀਆ ਉੱਚ ਚੋਟੀ ਦੇ ਪਲੇਅਰ ਆ ਰਹੇ ਆ। ਇਹਦੇ ਵਿੱਚ ਆਣ ਕੇ ਸਾਡੇ ਪਿੰਡ ਦੇ ਵਿੱਚ 19 ਤਰੀਕ ਨੂੰ ਟੂਰਨਾਮੈਂਟ ਦੀ ਆਣ ਕੇ ਰੌਣਕ ਨੂੰ ਵਧਾਓ।
ਹਾਂ।
ਸਿਮਰਨ। ਮਨ ਸਿਮਰਨ।
ਹਾਂਜੀ, ਅਮਨ ਸਿਮਰਨ ਜੀ, ਫਿਰ ਲੰਗਰ ਦੀ, ਹੋਰ ਪਲੇਅਰਾਂ ਦੇ ਰਹਿਣ ਸਹਿਣ ਦੀ ਪ੍ਰਬੰਧ, ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਰੱਖਿਆ?
ਲਓ ਜੀ, ਸਾਡੇ 19 ਤਰੀਕ ਨੂੰ ਟੂਰਨਾਮੈਂਟ ਦੇ ਕਬੱਡੀ ਤੇ ਰਹਿਣ ਸਹਿਣ ਦਾ ਵੀ ਪੂਰਾ ਪ੍ਰਬੰਧ ਆ, ਲੰਗਰ ਦੀ ਵੀ ਫੁੱਲ ਸੇਵਾ ਨਿਭਾਈ ਜਾਂਦੀ ਹੈ ਤੇ ਬਾਕੀ ਹੋਰ ਵੀ ਬਹੁਤ ਵਧੀਆ। ਆਪਾਂ ਵੇਖੋ, ਤੁਸੀਂ ਗਰਾਊਂਡ ਵੀ ਦੇਖ ਲਈ ਆ, ਬਹੁਤ ਸੋਹਣੀ ਆ, ਮਤਲਬ ਆਪਾਂ ਤਿਆਰੀਆਂ ਕੀਤੀਆਂ ਗਈਆਂ ਵਾ। ਬਾਕੀ 19 ਤਰੀਕ ਨੂੰ ਸਾਡੇ ਇੱਥੇ ਆ ਕੇ ਸਾਡੀ ਰੌਣਕ ਨੂੰ ਵਧਾਓ ਤੇ ਹੋਰ ਬਸ।
ਇਹ ਜੀ ਸਨ 2024 ਦੇ ਵਿੱਚ ਪਹਿਲਾ ਕਬੱਡੀ ਕੱਪ ਸ਼ੁਰੂ ਕੀਤਾ ਗਿਆ ਸੀ। ਹੁਣ ਇਸ ਵਾਰ ਦੂਜਾ ਕਬੱਡੀ ਕੱਪ ਹੋ ਰਿਹਾ, ਬਾਬਾ ਬੁੱਢਾ ਸਪੋਰਟਸ ਕਲੱਬ ਵੱਲੋਂ ਕੀਤਾ ਜਾ ਰਿਹਾ ਹੈ। ਉਹਦੇ ਵਿੱਚ ਯੂਥ ਵੱਲੋਂ ਬਹੁਤ ਜ਼ਿਆਦਾ ਉਤਸ਼ਾਹ ਆ ਕਬੱਡੀ ਕੱਪ ਦਾ, ਜੋ ਕਿ ਮਨਪ੍ਰੀਤ ਮੰਨ, ਇਹ ਆ ਅਮਰੀਕ ਸਿੰਘ ਤੇਜਾ, ਜੋ ਫੁੱਟਬਾਲਰ ਨੇ, ਬੜੇ ਤਗੜੇ ਪਲੇਅਰ ਨੇ, ਹਰਨੀਤ ਸਿੰਘ ਨੀਤ ਤੇ ਗਗਨਦੀਪ ਸਿੰਘ ਨੇ, ਇਹ ਲਖਬੀਰ ਸਿੰਘ ਨੇ, ਰਣਜੀਤ ਸਿੰਘ ਫੁੱਟਬਾਲ ਦੇ ਪੁਰਾਣੇ ਪਲੇਅਰ ਨੇ।
ਗਗਨ ਨੇ।
ਇਹ ਚੰਗੇ
ਸਾਰੀਆਂ ਚੰਗੇ ਜਿਹੜੇ ਖੇਡਾਂ ਨਾਲ ਪਿਆਰ ਕਰਨ ਵਾਲੇ।
ਖੇਡ ਨਾਲ ਪਿਆਰ ਕਰਨ ਵਾਲੇ ਬੰਦੇ ਨੇ ਤੇ ਉਹਨਾਂ ਵੱਲੋਂ ਮਤਲਬ ਹੁਣ ਇਹ 2025 ਦੇ ਵਿੱਚ ਫੇਰ 19 ਤਰੀਕ ਨੂੰ ਮੈਚ ਦੁਬਾਰਾ ਕਬੱਡੀ ਦੇ ਸਟਾਰਟ ਕਰਾਏ ਜਾ ਰਹੇ ਨੇ, ਜੋ ਕਿ ਹਲਕੇ ਦੇ ਨੁਮਾਇੰਦੇ ਉਹ ਸੱਜਣ ਮਤਲਬ ਚੰਗੇ ਮਤਲਬ ਇਹਦੇ ਵਿੱਚ ਹਿੱਸਾ ਲੈ ਰਹੇ ਨੇ।
ਕਿਸ ਤਰ੍ਹਾਂ ਦੀਆਂ ਟੀਮਾਂ ਆ ਰਹੀਆਂ, ਕਿਸ ਤਰ੍ਹਾਂ ਦੇ ਖਿਡਾਰੀ ਆ ਰਹੇ ਆ?
ਇੰਟਰਨੈਸ਼ਨਲ ਪਲੇਅਰ ਇਹਦੇ ਵਿੱਚ ਹਿੱਸਾ ਲੈ ਰਹੇ ਜੀ।
ਇੰਟਰਨੈਸ਼ਨਲ ਖਿਡਾਰੀ ਵੀ ਤੇ ਇੰਟਰਨੈਸ਼ਨਲ ਟੀਮਾਂ ਵੀ।
ਵੀ ਤੇ ਟੀਮਾਂ ਵੀ ਜੀ।
ਠੀਕ ਹੈ ਜੀ, ਚਲੋ।
ਹਾਂਜੀ।
ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮਾਂ ਖੇਡ ਜੋ ਕਬੱਡੀ ਹੈ ਸਾਡੀ, ਇਹ ਪਿਛਲੀ ਵਾਰ ਅਸੀਂ ਪਹਿਲਾ ਨਗਰ ਦੀ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਪਿਛਲੀ ਵਾਰ ਪਹਿਲਾ ਟੂਰਨਾਮੈਂਟ ਕਰਵਾਇਆ ਸੀ ਤੇ ਸਾਨੂੰ ਨਗਰ ਵੱਲੋਂ NRI ਵੀਰਾਂ ਨੂੰ ਪੂਰਾ ਭਰਵਾਂ ਹੁੰਗਾਰਾ ਮਿਲਿਆ। ਸੋ ਅਸੀਂ ਐਤਕੀ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਉਣ ਜਾ ਰਹੇ ਹਾਂ। NRI ਵੀਰਾਂ ਦੇ ਤੇ ਨਾਲ ਪਿੰਡ ਦੇ ਸਹਿਯੋਗੀ ਪਤਵੰਤੇ ਸੱਜਣਾ ਵੱਲੋਂ ਪੂਰਾ ਭਰਵਾਂ ਹੁੰਗਾਰਾ ਹੈ ਜੀ। ਦੂਸਰਾ ਹੈ ਜੀ, ਆਪਣੀ ਇਹ ਮਾਂ ਖੇਡ ਕਬੱਡੀ ਹੈ ਜੀ। ਆਪਾਂ ਆਲ ਵਰਲਡ ਪੰਜਾਬ ਦੇ ਵਿੱਚ ਜੋ ਤੁਹਾਨੂੰ ਪਤਾ ਹੀ ਆ ਕਿ ਨਸ਼ਿਆਂ ਦਾ ਬਹੁਤ ਦੌਰ ਚੱਲ ਰਿਹਾ ਹੈ, ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਨਸ਼ਿਆਂ ਨੂੰ ਪੰਜਾਬ ਮੁਕਤ ਕਰਾਉਣ ਲਈ ਇਹ ਮਾਂ ਖੇਡ ਕਬੱਡੀ ਦਾ ਵਿਸ਼ੇਸ਼ ਆਪਣੇ ਪਿੰਡ ਵੱਲੋਂ, NRI ਵੀਰਾਂ ਵੱਲੋਂ, ਆਪਣੇ ਸਾਰੇ ਪਿੰਡ ਦੀ ਪੰਚਾਇਤ ਵੱਲੋਂ ਇਹ ਦੂਸਰਾ ਕਬੱਡੀ ਟੂਰਨਾਮੈਂਟ ਕਰਵਾਉਣ ਜਾ ਰਹੇ ਹਾਂ। ਸੋ ਪੰਜਾਬ ਦੀਆਂ ਉੱਚ ਕੋਟੀ ਦੀਆਂ ਟੀਮਾਂ ਆ ਰਹੀਆਂ ਨੇ। ਸੋ 19 ਦਸੰਬਰ ਨੂੰ ਤੁਸੀਂ ਆਪ ਆਣ ਕੇ ਇਸ ਗਰਾਊਂਡ ਦੇ ਵਿੱਚ ਪਿੰਡ ਤੇਜਾ ਵਿਖੇ ਪਹੁੰਚ ਕੇ ਆਪਣਾ ਟੂਰਨਾਮੈਂਟ ਦੇ।
ਹਾਂਜੀ, ਆਪਣਾ ਨਾਮ ਤੁਸੀਂ ਖੁਦ ਹੀ ਬੋਲ ਦਿਓ। ਗਗਨ, ਹਾਂਜੀ।
ਮੇਰਾ ਨਾਮ ਗਗਨਦੀਪ ਆ। ਮੈਂ ਆਪਣੇ ਪਿੰਡ ਤੇ NRI ਵੀਰਾਂ ਦੇ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਹੜੇ ਇਹ ਕਬੱਡੀ ਦੇ ਮੇਲੇ ਨੂੰ ਮੁੱਖ ਰੱਖਦੇ ਹੋਏ ਪੂਰਾ ਸਹਿਯੋਗ ਦਿੰਦੇ ਆ। ਇਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਇੱਕ ਫੁੱਟਬਾਲ ਟੂਰਨਾਮੈਂਟ ਦੀ ਵੀ ਤਿਆਰੀ ਹੋਣੀ ਆ ਤੇ ਅਸੀਂ ਆਪਣੇ ਨਗਰ ਵੱਲੋਂ ਪੂਰਾ ਐਨ ਸਹਿਯੋਗ ਦਿੰਦੇ ਆ ਤੇ ਸਾਰੇ ਇਹੀ ਕਹਿੰਦੇ ਆ ਵੀ ਸਾਰੇ ਜਣੇ ਆਣ ਕੇ ਇਹ ਕਬੱਡੀ ਦਾ ਨਜ਼ਾਰਾ ਲਓ। ਉੱਚ ਕੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ, ਜਿਹਦੇ ਵਿੱਚ ਗੋਪੀ ਫਰੰਦੀਪੁਰ ਵੀ ਆ ਰਿਹਾ ਵਾ, ਉਹਦੇ ਨਾਲ ਜਿਹੜੇ ਉਹਦੇ ਸਾਥੀ ਆ ਉਹ ਵੀ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ਪਹੁੰਚਣ ਤੇ ਸਾਰਿਆਂ ਦਾ welcome.